ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ 5 ਪਸ਼ੂ ਵਿਖਾਵਾਂਗੇ, 3 ਝੋਟੀਆਂ ਤੇ 2 ਵਹਿੜਾਂ ਵਾਂ। ਤੇ ਆਪਾਂ ਪਹੁੰਚੇ ਹਾਂ ਢਿੱਲੋਂ ਡੇਅਰੀ ਫਾਰਮ ਰਾਜਾ ਸਾਂਸੀ ਤੇ। ਤੇ ਆਜੋ ਕਰਦੇ ਹਾਂ ਆਪਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਹਾਂ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ।
ਵਧੀਆ ਚਾਹੀਦਾ ਵੀਰ ਜੀ। ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾ ਭਾਜੀ ਮੇਰਾ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਠੀਕ ਹੈ ਜੀ।
ਏਅਰਪੋਰਟ ਦੇ ਨਾਲ ਹੀ 1 ਕਿਲੋਮੀਟਰ ਪਿੰਡ ਜੀ ਆਪਣਾ।
ਠੀਕ ਹੈ, ਫੋਨ ਨੰਬਰ ਹੀ ਬੋਲ ਦਿਓ।
8264442131 ਭਾਜੀ।
ਠੀਕ ਹੈ ਜੀ।
ਹਾਂਜੀ।
ਤੇ ਕਰੀਏ ਸ਼ੁਰੂਆਤ ਜੀ?
ਹਾਂਜੀ, ਉਧਰੋਂ ਵਹਿੜਾਂ ਤੋਂ ਕਰ ਦਈਏ।
ਨਹੀਂ, ਆ ਵੱਡੀ ਤੋਂ ਅੱਜ ਕਰੀਏ।
ਵੇਖ ਲਓ, ਵੱਡੀ ਤੋਂ ਕਰ ਲਓ ਭਾਵੇਂ।
ਲਓ ਬਾਈ ਜੀ।
ਵੱਡੀ ਮੈਂ ਦਾ ਭਾਜੀ ਸੂਆ ਹੈਗਾ ਇਹ ਤੀਜਾ।
ਅੱਛਾ ਜੀ।
ਸੂਈ ਨੂੰ ਮਹੀਨੇ ਤੋਂ ਡੇਢ ਮਹੀਨੇ ਦੇ ਘਰ ਵਾਲਿਆਂ ਦੇ ਲਾਗੇ ਬੰਨੇ ਟਾਈਮ ਹੋਇਆ।
ਅੱਛਾ ਅੱਛਾ, ਠੀਕ ਹੈ।
ਬੱਚਾ ਨਹੀਂ ਜੋ ਹੈਗਾ ਤੇ ਪਹਾੜੇ ਤੇ ਮਿਲਦੀ ਆ। ਦੁੱਧ ਪੱਕਾ ਹੋਊ 10 ਕਿਲੋ ਖੁੱਲਾ ਡੁੱਲਾ ਮਹੀਂ।
ਠੀਕ ਹੈ, ਠੀਕ ਹੈ। ਠੀਕ ਹੈ, ਲਓ ਬਾਈ ਜੀ, ਚੰਗੇ ਤਗੜੇ ਕੱਦ ਕਾਠ ਵਾਲੀ ਆ ਤੇ ਕਰੋ ਚੈੱਕ, ਤੀਜਾ ਸੂਆ ਸੂਈ ਆ।
ਸਵੇਰੇ 8 8:30 ਮੈਂ ਚੋ ਕੇ ਲਿਆਂਦੀ ਭਾਜੀ।
ਅੱਛਾ ਜੀ।
ਤੇ ਹੁਣ 1 ਵਜਾ ਸ਼ਾਮਾਂ ਨੂੰ 7 ਵਜੇ ਨੂੰ ਪੂਰੀ ਮੈਂ ਸੱਜਣਾ ਨੂੰ ਪਰਾਂ ਕਰੂਗੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਨੀਲੀ ਰਾਵੀ ਦੇ ਵਿੱਚ ਆ ਗਈ ਆ ਤੇ ਕਰੋ ਚੈੱਕ।
ਪਿੱਠ ਪੁੜਾ ਵਿਖਾ ਲਓ ਮੈਂ ਕਿੱਡੀ ਵੱਡੀ ਮੈਂ ਘਰ।
ਤੇ ਚੰਗੇ ਤਗੜੇ ਕੱਦ ਕਾਠ ਵਾਲੀ ਆ। ਕਿੰਨਾ ਦੱਸਿਆ ਟਾਈਮ ਹੋ ਗਿਆ ਸੂਈ ਨੂੰ?
ਡੇਢ ਤੋਂ 2 ਮਹੀਨੇ ਭਾਜੀ ਘਰ ਵਾਲਿਆਂ ਦੇ ਹੋ ਗਏ ਆ।
ਠੀਕ ਆ, ਠੀਕ ਹੈ। ਲਓ ਬਾਈ ਜੀ, 1.5 ਤੋਂ 2 ਮਹੀਨੇ ਦੇ ਵਿੱਚ ਟਾਈਮ ਹੋ ਗਿਆ ਵਾ ਸੂਈ ਨੂੰ। ਤੇ ਕਰੋ ਚੈੱਕ, ਬਾਕੀ ਰਾਜੀ ਰੂਜੀ ਬਹੁਤ ਹੀ।
ਮੈਂ ਕਾਦੀ ਭਾਜੀ, ਮੈਂ ਪੋਤੇ ਆ ਭਲਵਾਨਾਂ ਵਾਂਗੂ ਮੈਂ ਤੁਰਦੀ ਆ। ਬਾਡੀ ਵੇਖੋ ਕਿੱਡੀ ਮੈਂ ਦੀ।
ਠੀਕ ਹੈ ਜੀ। ਲਓ ਬਾਈ ਜੀ, ਕਰੋ ਚੈੱਕ, ਪਿੱਠ ਪੁੜਾ ਬਹੁਤ ਚੰਗਾ ਲੱਗਾ ਵਾ।
ਪਹਿਲੇ ਸੂਏ ਉਧਰੋਂ ਆਈ ਭਾਜੀ ਝੋਟੀ।
ਅਡਰ ਕੁਆਲਿਟੀ ਸੱਜਣਾ ਨੂੰ ਪਰੇ ਕਰਦੀ, ਕਰੋ ਚੈੱਕ ਬਾਕੀ।
ਪਰਖ ਵਾਲੇ ਬੰਦੇ ਨੇ ਆਪੇ ਵੇਖ ਲੈਣਾ ਭਾਜੀ ਕਿੱਧਰ ਦੀ ਮੈਂ ਆ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕਰੋ ਚੈੱਕ ਜੀ।
ਵੇਖੋ ਤੋਰਾ ਮਹੀਂ ਦਾ।
ਐ ਲੇਵਾ ਲੂਵਾ ਬਹੁਤ ਹੀ ਚੰਗਾ ਵਾ ਤੇ ਸੱਜਣਾ ਨੂੰ ਪਰੇ ਕਰਨ ਦੀ ਆ ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ।
ਅਜੇ ਭਾਜੀ ਚਵਾਈ ਦੇ ਟਾਈਮ ਤੇ ਮੈਂ ਬੰਦੀ ਪੂਰੀ।
ਅੱਛਾ, ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਸਵੇਰੇ ਵੀਰ ਕਹਿੰਦਾ ਕਿ 7 ਵਜੇ ਦੀ ਚਵਾਈ ਹੋਈ ਆ ਤੇ 1 ਵੱਜ ਗਿਆ ਵਾ ਤੇ ਉਹ।
ਚੋਣ ਚਾਣ ਇੱਕ ਨੰਬਰ, ਕੋਈ ਭੂਰ ਛੱਟਾ ਘਾੜ ਵੱਧ ਨਹੀਂ ਹੋਈ।
ਠੀਕ ਹੈ ਜੀ। ਲਓ ਬਾਈ ਜੀ, ਕਰੋ ਚੈੱਕ ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ ਤੇ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੇ ਤੁਸੀਂ।
ਬਾਕੀ ਵਿਖਾ ਲਓ। ਕੱਦ ਦਾ ਕੋਈ ਹਿਸਾਬ ਲਾ ਲੈ ਵੀਰ, ਵੇਖ ਲਓ ਕਿੱਥੇ ਆਉਂਦੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੱਦ ਕੁੱਦ ਬਹੁਤ ਹੀ ਚੰਗਾ ਵਾ ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ।
ਵੇਖੋ ਮੈਂ ਭਾਜੀ।
ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਵੇਖ ਲਓ ਮੁੱਲ ਭਾਜੀ ਹੁਣ ਦੇ ਹਿਸਾਬ ਨਾਲ ਮਹੀਂ ਹੁਣ ਤਾਜੀ ਸੂਈ ਹੋਵੇ ਤੇ ਡੇਢ ਦੀ ਆ।
ਹਾਂਜੀ।
ਹੁਣ ਵੇਖ ਲਓ ਮੁੱਲ ਇਹਦਾ ਜਾਇਜ਼ ਹੀ ਕਰ ਦਈਏ।
ਕਰ ਦੋ ਜਾਇਜ਼ ਹੀ ਆਂਦੀ ਏ।
ਬੱਚਾ ਹੁੰਦਾ ਹੁਣ ਵੀ ਲੱਖੋਂ ਬਾਹਰ ਮਹੀਂ ਭਾਜੀ ਵੇਚ ਦੇਣੀ ਸੀ।
ਹਾਂਜੀ।
ਹੁਣ ਮੁੱਲ ਇਹਦਾ 90,000 ਜੇ। ਦੱਸੋ ਕਿੰਨੇ ਦੀ ਦੇ ਦਈਏ?
ਅੱਛਾ ਜੀ। ਕਰ ਦੋ ਜਾਇਜ਼ ਆ ਵੀ।
80 ਦੀ ਦੇ ਦਈਏ?
ਛੱਡ ਦੋ 2000 ਹੋਰ।
78,000 ਦੀ ਹਾਂ ਨਾ ਮੈਂ ਦੇ ਦਾਂਗੇ ਭਾਜੀ, ਮਿਲਣੀ ਨਹੀਂ ਆ ਪਰ।
ਠੀਕ ਹੈ। ਲਓ ਬਾਈ ਜੀ, 78,000 ਦੀ।
60 65,000 ਦੀ ਉਦਾਂ ਹੀ ਆ ਮਹੀਂ, ਜਿੱਡਾ ਕੱਦ ਵਜਣਾ ਮਹੀਂ ਦਾ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, 10 ਲੀਟਰ ਜਿਹੜਾ ਮੌਕੇ ਤੇ ਬਿਲਕੁਲ ਦੁੱਧ ਤਿਆਰ ਆ ਤੇ 78,000 ਦੀ ਵੀਰ ਕਹਿੰਦਾ ਕਿ ਦੇ ਦਾਂਗੇ। ਤੇ ਆਜੋ ਹੁਣ ਦੂਜੇ ਨੰਬਰ ਤੇ, ਦੱਸਿਓ ਵੀਰ ਜੀ ਇਹਦੇ ਬਾਰੇ।
ਆ ਵੀ ਮਹੀਂ ਨੂੰ ਸੂਈ ਨੂੰ ਭਾਜੀ ਮਹੀਨਾ ਡੇਢ ਮਹੀਨਾ ਹੋਇਆ, ਉਹ ਕੱਟਾ ਜੇ ਮਗਰ, ਕੋਈ ਵੀਰ ਆਪਣੀ ਸਮਝ ਲਾਵੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਆਹ ਵਾਲਾ ਇਹਦਾ ਜਵਾਕ ਜੇ ਪਿੱਛੇ।
ਦੁੱਧ ਇਹਦੇ ਥੱਲੇ ਵੀ ਪੱਕਾ 9 ਕਿਲੋ ਜੇ। ਕੋਈ ਭੂਰ ਛੱਟਾ ਘਾਟ ਵਾਧ ਨਹੀਂ ਜੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੱਦ ਕਾਠ ਇਹਦਾ ਵੀ ਬਹੁਤ ਬਹੁਤ ਚੰਗਾ ਵਾ ਤੇ 9 ਲੀਟਰ ਜਿਹੜਾ ਇਹਦੇ ਕੋਲ ਵੀ ਦੁੱਧ ਤਿਆਰ ਆ ਤੇ ਸੂਈ ਨੂੰ ਕੋਈ ਮਹੀਨੇ ਡੇਢ ਮਹੀਨੇ ਦੇ ਆਸ-ਪਾਸ ਟਾਈਮ ਹੋ ਗਿਆ ਵਾ।
ਤੇ ਮੇਲ ਕਾਫ ਜਿਹਦੇ ਪਿੱਛੇ, ਤੇ ਇਸ ਟਾਈਮ ਜਿਹੜਾ 9 ਲੀਟਰ ਬਿਲਕੁਲ ਕੰਡੇ ਵਾਲਾ ਦੁੱਧ ਤਿਆਰ ਆ।
ਆਹ ਕੱਟਾ ਜੀ ਮਗਰ।
ਇਹ ਕਿੰਨਵਾਂ ਸੂਆ ਸੂਈ ਵੀਰ ਜੀ?
ਸੂਆ ਤੀਜਾ ਜਾਂ ਮਹੀਂ ਦਾ ਭਾਜੀ।
ਠੀਕ ਹੈ, ਲਓ ਜੀ ਤੀਜਾ ਸੂਆ ਸੂਈ ਜੇ ਵੀ, ਤੇ ਕਰੋ ਚੈੱਕ, ਇਹ ਵੀ ਕੱਦ ਵਜਨ ਦੀ ਚੰਗੀ ਆ। ਇਹ ਕੀ ਮੁੱਲ ਕਰਨਾ ਵੀਰ ਜੀ ਇਹਦਾ?
ਇਹਦਾ ਮੁੱਲ 70,000 ਜੋ ਭਾਜੀ।
ਅੱਛਾ ਜੀ, ਕਿੰਨੇ ਕੁ ਦੀ?
ਤੁਸੀਂ ਦੱਸੋ ਕਿੰਨੇ ਦੀ ਦੇ ਦਈਏ?
ਛੱਡ ਦੋ ਜਾਇਜ਼ ਜੀ,
65 ਦੀ ਦੇ ਦਈਏ?
ਜਾਨ ਤੋਂ ਜਾਇਜ਼ ਹੀ ਯਾਰ, ਛੋਟ ਵਾਲਾ ਹੀ ਕਰੀਏ।
ਇਹਦਾ ਛੋੜ ਵਾਲਾ ਮੁੱਲ ਕਰ ਦਈਏ 62,000 ਚ 200 ਛੋੜ ਹੀ ਹੋਣੀ ਏ।
ਠੀਕ ਹੈ, ਲਓ ਭਾਜੀ 62,000 ਰੁਪਏ ਵੀਰ ਕਹਿੰਦਾ ਕਿ 200 ਰੁਪਇਆ ਛੋਟ ਕਰ ਦਾਂਗੇ।
ਹਾਂਜੀ,
ਬਾਕੀ ਥਣ ਲੇਵਾ ਦਾ ਵੀ ਚੰਗਾ ਵਾ, ਕਰੋ ਚੈੱਕ। ਠੀਕ ਹੈ, ਠੀਕ ਹੈ ਜੀ, ਠੀਕ ਹੈ।
ਕੱਦ ਕੁੱਦ ਵੀ ਚੰਗਾ ਜੋ।
ਲਓ ਭਾਜੀ ਕੱਦ ਵਜਨ ਦੀ ਵੀ ਚੰਗੀ। ਤੇ ਆਜੋ ਹੁਣ ਤੀਜੇ ਨੰਬਰ ਤੇ, ਕਰੋ ਭਾਜੀ ਫੇਸ ਕੁਆਲਿਟੀ ਚੈੱਕ।
ਆਹ ਝੋਟੀ ਵਿਖਾ ਦਿਓ ਭਾਜੀ।
ਇਹ ਪਹਿਲਣ ਆ ਵੀਰ ਜੀ?
ਹਾਂਜੀ ਵੀਰ ਜੀ, ਪਹਿਲਾ ਸੂਆ ਝੋਟੀ ਸੂਈ ਜੋ।
ਅੱਛਾ ਜੀ,
ਸੂਈ ਨੂੰ ਇਹਨੂੰ ਵੀ ਮਹੀਨੇ ਦੇ ਲਾਗੇ ਬੰਨੇ ਟਾਈਮ ਹੋਇਆ ਜੀ। ਤੇ ਸੋਹਣੀ ਵਿਖਾ ਦਿਓ, ਸਿੰਗ ਸੁੰਗ ਵਿਖਾ ਦਿਓ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਭਾਜੀ ਕਰੋ ਚੈੱਕ।
ਟੇਢਾ ਕੱਟ, ਮਣਕੀ ਅੱਖ ਜੇ, ਸੀਲ ਵਿਖਾ ਦਿਓ, ਇੱਧਰ ਵੇਖ ਲਓ।
ਠੀਕ ਹੈ, ਲਓ ਭਾਜੀ ਕਰੋ ਚੈੱਕ ਬਾਕੀ।
ਏਦਾਂ ਭਾਜੀ ਧਾਰ ਤੇ ਮਿਲਦੀ ਏਦਾਂ। ਆਹ ਵੇਖੋ,
ਠੀਕ ਹੈ, ਠੀਕ ਹੈ ਜੀ। ਲਓ ਭਾਜੀ ਸੀਲ ਸਲਾਗ ਆ।
ਏਦਾਂ ਥੱਲੇ ਬਹਿ ਕੇ ਧਾਰ ਦੋ, ਕੋਈ ਪਹਾੜਾ ਨਹੀਂ, ਕੋਈ ਜੂੜ ਨਹੀਂ ਜੇ। ਇੱਧਰ ਵੇਖ ਲਓ, ਸੀਲ ਵੇਖ ਲਓ।
ਠੀਕ ਹੈ, ਠੀਕ ਹੈ ਜੀ।
ਇਹ ਪਿੰਡੋਂ ਭਾਜੀ ਝੋਟੀ ਲਈ, ਹੁਣੇ ਧਾਰਾਂ ਮਾਰ ਕੇ ਲਿਆਂਦੀ, ਤਾਂ ਮੈਂ ਡੋਕਿਆਂ ਜਾਈ ਜੇ।
ਇਹ ਕਿੰਨਾ ਜੇ ਦੁੱਧ? ਠੀਕ ਹੈ, ਠੀਕ ਹੈ ਜੀ, ਠੀਕ ਹੈ ਕਿ
ਹਾਂਜੀ, ਪਾਸ ਕਰਕੇ ਲਿਆਂਦੀ। ਦੁੱਧ ਉਹ ਦੇ ਆਂਦੇ ਪੱਕਾ 7 ਕਿਲੋ ਆ, 6 ਮੰਨ ਕੇ ਜਿਹੜਾ ਮਰਜ਼ੀ ਵੀਰ ਖੜੇ, ਆਪਾਂ ਚੋ ਕੇ ਨਹੀਂ ਜੇ ਲਿਆਂਦੀ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਭਾਜੀ ਕਰੋ ਚੈੱਕ, ਕੱਦ ਕੁੱਦ ਇਹਦਾ ਵੀ ਚੰਗਾ ਵਾ ਤੇ ਨੀਲੀ ਦਾ ਵੀ ਇਹਦੇ ਵਿੱਚ ਆ ਗਈ ਆ, ਤੇ ਕਰੋ ਫੇਸ ਕੁਆਲਿਟੀ।
6 ਕਿਲੋ ਖੁੱਲਾ ਡੁੱਲਾ ਹੋਊ ਦੁੱਧ ਭਾਜੀ। ਐਡਾ ਕੱਟ, ਮੜਕੀ ਅੱਖ ਵਿਖਾ ਦੋ,
ਠੀਕ ਹੈ ਜੀ,
ਨਿੱਕੀ ਨਿੱਕੀ ਸਿੰਗੀ ਲੱਗੀ ਏ।
ਤੋਰ ਦੋ ਵੀਰ ਜੀ। ਲਓ ਬਾਈ ਜੀ ਕਰੋ ਚੈੱਕ, ਕੱਦ ਕੁੱਦ ਵੀ ਚੰਗੀ ਆ।
ਨੀਲੀ ਦੀ ਜੇ ਭਾਜੀ।
ਪਹਿਲਾ ਹੀ ਸੂਆ ਸੂਈ ਹੈ ਤੇ ਇਸ ਟਾਈਮ ਜਿਹੜਾ 6 ਲੀਟਰ ਦੀ ਗਰੰਟੀ ਹੈ ਵੀਰ ਜੀ ਦੁੱਧ ਦੀ ਫੁੱਲ। ਤੇ ਬਾਕੀ ਆ ਵੀਰ ਕਹਿੰਦਾ ਕਿ ਧਾਰਾਂ ਧੂਰਾਂ ਮਾਰ ਕੇ ਲਿਆਂਦੀ ਸੀ ਤੇ ਤਾਂ ਥਣਾਂ ਦੇ ਵਿੱਚ ਆ ਗਈ ਆ।
ਹਾਂਜੀ, ਤੁਹਾਡੇ ਸਾਹਮਣੇ ਭਾਜੀ ਲਿਆਂਦੀ ਤੋਰ ਕੇ।
ਹਾਂਜੀ ਹਾਂਜੀ, ਲਓ ਜੀ।
ਸੀਲ ਠੰਡੀ ਬੜੀ ਭਾਜੀ, ਭਲਾ ਇੱਥੇ ਚੋਲੋ, ਜਿੱਥੇ ਮਰਜ਼ੀ ਰੱਸਾ ਫੜ ਕੇ ਚੋਲੋ, ਸੀਲ ਬਹੁਤ ਜ਼ਿਆਦਾ ਕੱਟੀ।
ਅੱਛਾ ਜੀ, ਠੀਕ ਹੈ ਵੀਰ ਜੀ, ਠੀਕ ਜੀ। ਲਓ ਬਾਈ ਜੀ ਸੀਲ ਲੱਗ ਗਿਆ ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਸਿੰਗ ਸੁੰਗ ਬਹੁਤ ਹੀ ਚੰਗਾ ਲੱਗਾ ਵਾ ਤੇ ਫੇਸ ਕੁਆਲਿਟੀ ਵੀ ਬਹੁਤ ਚੰਗੀ ਆ।
ਨਿਗਾਹ ਨਿਗਾਹ ਸਿੰਗ ਲੱਗਾ ਜੇ, ਵੇਖ ਲਓ, ਬਿੱਲੀਆਂ ਅੱਖਾਂ ਜੀ।
ਲਓ ਜੀ ਬਾਈ ਜੀ ਕਰੋ ਲਾਗੇ ਤੋਂ ਚੈੱਕ। ਠੀਕ ਹੈ ਵੀਰ ਜੀ, ਠੀਕ ਜੀ।
ਆਹ ਲਓ,
ਤੇ ਇਸ ਟਾਈਮ ਜਿਹੜਾ 6 ਲੀਟਰ ਦੁੱਧ ਬਿਲਕੁਲ ਤਿਆਰ ਆ।
1000 2000 ਦੀ ਬਣਦੀ।
ਕਰੋ ਜੀ ਲਾਗੇ ਤੋਂ ਚੈੱਕ, ਥਣ ਥੁਣ ਬਹੁਤ ਚੰਗਾ ਕੱਢਿਆ ਵਾ। ਕੀ ਮੁੱਲ ਵੀਰ ਜੀ ਇਹਦਾ ਫਿਰ?
ਦੇਖੋ ਭਾਜੀ, ਝੋਟੀ ਦਾ ਬੱਚਾ ਹੋਵੇ ਤੇ ਫਿਰ ਤੇ ਮੁੱਲ ਜੋ ਮਰਜ਼ੀ ਕਰੀ ਜਾਈਏ 70 75 65 ਹਜ਼ਾਰ।
ਅੱਛਾ ਜੀ,
ਹੁਣ ਮੁੱਲ ਕੋਈ 60 ਨਹੀਂ ਜੇ, ਕੋਈ 65 ਨਹੀਂ ਜੇ, 56,000 ਦੀ ਝੋਟੀ ਦੇ ਦਾਂਗੇ।
ਅੱਛਾ ਜੀ, ਠੀਕ ਹੈ ਜੀ, ਕਰ ਦੋ ਫਿਰ ਜਾਇਜ਼, ਹਜ਼ਾਰ ਛੱਡ ਦਈਏ।
ਤੇ ਕਰਨਾ ਮਾਨ ਤਾਨ ਤੁਸੀਂ ਕਰੋ ਜੱਗੇ ਭਾਜੀ ਜਿੰਨਾ ਕਰਨਾ ਹੈ, ਦੇ ਦਾਂਗੇ ਪੂਰੇ 55 ਦੀ ਕੱਟੀ।
ਠੀਕ ਹੈ, ਲਓ ਭਾਜੀ 55,000 ਦੀ।
ਪਰ ਮਿਲਦੀ ਨਹੀਂ ਆ ਭਾਜੀ।
ਠੀਕ ਹੈ, ਠੀਕ ਹੈ। ਲਓ ਭਾਜੀ ਬਿਲਕੁਲ ਨਾਰਮਲ ਰੇਟ ਆ 55,000 ਦੀ। ਤੇ ਆ ਜਾਓ ਹੁਣ ਜਰਸੀ ਵੈੜ।
ਅੱਜ ਜਰਸੀ ਵੈੜ ਸੂਈ ਨੂੰ ਆਇਆ 8ਵਾਂ 9ਵਾਂ ਦਿਨ, ਉਹ ਅੱਛਾ ਜੇ ਮਗਰ ਸੀਲ ਸਲੱਗ ਵਿਖਾ ਦਈਏ।
ਅੱਛਾ ਜੀ, ਠੀਕ ਹੈ। ਲਓ ਜੀ ਮੇਲ ਕਾਫ ਜੇ ਦੇ ਪਿੱਛੇ ਤੇ ਕਰੋ ਚੈੱਕ।
ਇਧਰੋਂ ਥਣ ਭਾਜੀ ਵਿਖਾ ਦਈਏ, ਸਪੈਸ਼ਲ ਲੱਗਾ ਚਵਾਈ ਵਾਲਾ, ਵੇਖੋ ਸੀਲ ਸਲੱਗ ਵੇਖ ਲਓ।
ਲਓ ਭਾਜੀ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ ਤੇ ਹੈ ਵੀ ਸੀਲ ਠੰਡੀ ਆ। ਕਰੋ ਜੀ ਚੈੱਕ। ਕਿੰਨਾ ਕੁ ਜਿਹਦੇ ਕੋਲ ਦੁੱਧ?
ਦੁੱਧ ਭਾਈ ਵਿਖਾਵੇ ਵਾਲਾ ਹੋਊਗਾ 13-14 ਕਿਲੋ, ਜਿਹੜਾ ਲੀਟਰ ਨਾਲ ਮਿਲਣਾ ਨਾ 12 ਲੀਟਰ ਦੁੱਧ ਕੋਈ 4 ਟਾਈਮ ਮਿਣ ਕੇ ਲੈ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਜਰਸੀ ਆ ਗਈ ਜੇ, ਕਰੋ ਚੈੱਕ, ਫੇਸ ਕੁਆਲਿਟੀ ਬਹੁਤ ਹੀ ਜ਼ਿਆਦਾ ਚੰਗੀ ਆ।
ਬੂਥੀ ਵਿਖਾ ਲਓ, ਸਿੱਗੀ ਜੇ ਮੂੰਹੋਂ ਸੂਆ ਦੂਜਾ।
ਠੀਕ ਹੈ, ਠੀਕ ਹੈ ਜੀ।
ਉਧਰ ਲੈ ਜਾਓ, ਉਧਰ
ਲਓ ਬਾਈ ਜੀ, 6 ਦੰਦ ਜੀ ਮੂੰਹੋਂ ਵੀ ਅਜੇ, ਤੇ ਦੂਜਾ ਸੂਆ ਜਿਹੜਾ ਸੂਈ ਆ। ਤੇ ਉਹ ਵਾਲਾ ਦਾ ਜਵਾਕ ਜੇ ਮੇਲ ਕਾਫ, ਅੰਦਰ ਨੂੰ ਲੈ ਜਾਓ। ਲਓ ਬਾਈ ਜੀ, ਥਣ ਭਾਂਡਾ ਦਾ ਵੀ ਬਹੁਤ ਚੰਗਾ ਵਾ, ਕਰੋ ਚੈੱਕ। ਤੇ ਕਿੰਨਾ ਕੁ ਚਵਾਇਆ ਦੁੱਧ ਪਿਛਲੇ ਸੂਏ?
ਲੈ ਆਓ।
ਪਿਛਲੇ ਸੂਏ 16-17 ਕਿਲੋ ਚੋਂਦੇ ਰਹੇ ਯਾਰ, ਕਿ ਵੀ ਜ਼ਿਆਦਾ ਨਹੀਂ, 15-16 ਕਿਲੋ ਦੁੱਧ ਚਵਾਈ ਜਾਊ। ਬਾਕੀ ਫੈਟ ਫੂਡ ਵੀ ਚੰਗੀ ਜੇ, ਕੋਈ ਗਰਮੀ ਦੀ ਨਹੀਂ ਪਰਵਾਹ ਇਹਨੂੰ ਵਿਚਾਰੀ ਨੂੰ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕਰੋ ਚੈੱਕ ਫੇਸ ਕੁਆਲਿਟੀ, ਤੇ ਪਿਓਰ ਜਰਸੀ ਆ ਗਈ ਆ। ਠੀਕ ਹੈ ਵੀਰ ਜੀ, ਠੀਕ ਹੈ। ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ ਇਹਦੇ। ਤੇ ਇਸ ਟਾਈਮ ਜਿਹੜਾ 12 ਲੀਟਰ ਦੁੱਧ ਬਿਲਕੁਲ ਤਿਆਰ ਇਹਦੇ ਕੋਲ।
ਬੰਦ।
ਕੀ ਮੁੱਲ ਵੀਰ ਜੀ ਇਹਦਾ ਫਿਰ?
ਵੇਖ ਲਓ ਭਾਜੀ, ਮੁੱਲ ਕਰਨ ਨੂੰ ਭਲਾ 50 55 ਜੋ ਮਰਜ਼ੀ ਕਰੀ ਜਾਈਏ, 45,000 ਦੀ ਦੇ ਦਈਏ ਤੇ ਕਰੀਏ ਮਾਨ ਤਾਂ ਕਰੋ ਜਿੰਨਾ ਕਰਨਾ ਜੇ।
ਅੱਛਾ ਜੀ, ਕਰ ਦੋ ਮਾਨਤਾਨ ਫਿਰ, ਖੁੱਲੇ ਖੁੱਲੇ ਹੀ ਜਾਂਦੇ ਆ, ਖੁੱਲਾ ਹੀ
42,000 ਦੀ ਦੇ ਦਈਏ।
ਜਾਂਦੇ 40 ਦੀ ਪੂਰੀ।
ਹਾਂ ਨਹੀਂ ਜੋ ਭਾਜੀ, ਜੇ ਤੁਸੀਂ ਕਹਿ ਦੋ 40,000 ਚ ਛੋੜ ਹੀ ਹੋਣੀ ਜੇ।
ਠੀਕ ਹੈ। ਲਓ ਬਾਈ ਜੀ, 40,000 ਚ ਸੱਜਰ ਸੂਈ ਵਹਿੜਿਆ ਤੇ 12-13 ਲੀਟਰ ਜਿਹੜਾ ਦੁੱਧ ਤਿਆਰ ਆ ਇਹਦੇ ਕੋਲ ਬਿਲਕੁਲ।
ਹਾਂਜੀ, ਬਾਕੀ ਆਹ ਵੱਛੀ ਭਾਜੀ ਦੂਜਾ ਸੂਆ ਜੇ, ਸਵੇਰ ਦੀ ਸੂਈ ਆ, ਪਾਸ ਕਰਕੇ ਲਿਆਂਦੀ ਚੋ ਕੇ, 2-2.5 ਕਿਲੋ ਬੋਲਾ ਕੱਢਿਆ ਉੱਤੇ।
ਅੱਛਾ ਜੀ, ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਪਸਮ ਦੇ ਥਣ ਬੜਾ ਕੱਢਦੀ ਭਾਜੀ ਵੱਛੀ, ਚਵਾਈ ਬੜੀ ਲੱਗੀ ਆ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਥਣ ਥੁਣ ਇਹਦਾ ਵੀ ਲਾਗੇ ਤੋਂ ਚੈੱਕ ਕਰਾਉਂਦੇ ਆ ਤੁਹਾਨੂੰ।
ਇਹ ਵੀ ਕਾਲੀ ਜਰਸੀ ਜੋ ਭਾਜੀ ਨਸਲ, ਵਿਖਾ ਲਓ ਫਿਰ।
ਅੱਛਾ ਜੀ, ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਕਿੰਨਾ ਕੁ ਚਿਰ ਤੋਂ ਅਜੇ ਬੋਲਾ ਕੱਢਿਆ ਸਵੇਰੇ?
ਬੋਲਾ ਭਾਜੀ 2-2.5 ਕਿਲੋ ਪਾਸ ਕਰਕੇ ਆਂਦੀ ਜੇ।
ਅੱਛਾ ਜੀ,
ਹਜੇ ਇੱਕੋ ਚਵਾਈ ਕੀਤੀ ਆਪਾਂ, ਦੂਜੀ ਚਵਾਈ ਸ਼ਾਮਾਂ ਨੂੰ ਹੋਣੀ ਜੇ।
ਠੀਕ ਹੈ, ਠੀਕ ਹੈ ਜੀ।
ਆਹ ਵੱਛੀ ਜੋ ਮਗਰ
ਲਓ ਭਾਜੀ, ਆਹ ਫੀਮੇਲ ਕਾਫ ਜੇ ਪਿੱਛੇ ਇਹਦੇ, ਕਰੋ ਚੈੱਕ। ਤੇ ਥਣ ਥੁਣ ਲਾਗੇ ਤੋਂ ਚੈੱਕ ਕਰ ਸਕਦੇ ਜੀ ਤੁਸੀਂ। ਤੇ ਪਸਮ ਕੇ ਕੱਢ ਲੈਂਦੀ ਥਣ ਚੰਗਾ।
ਪੂਰਾ ਚਵਾਈ ਬਣਦੀ ਆ ਭਾਜੀ ਵੱਛੀ ਦੀ।
ਠੀਕ ਹੈ, ਠੀਕ ਹੈ ਜੀ। ਤੇ ਕੀ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਇਹਦਾ ਵੀ 50,000 ਜੇ, 45 ਦੀ ਦੇ ਦਈਏ ਤੇ ਕਰਨਾ ਮਾਨ ਕਰੋ ਤੁਸੀਂ ਜਿੰਨਾ ਕਰਨਾ।
ਅੱਛਾ ਜੀ, ਕਰ ਦੋ ਜਾਇਜ਼ ਜਾਇਜ਼ ਚੋਂ ਵੀ। ਨਹੀਂ, ਦੱਸ ਦੋ ਆਪ ਹੀ
ਸੇਮ ਹੀ ਕਰਦੀ ਫਿਰ ਭਾਜੀ, 40-40 ਹਜ਼ਾਰ ਦੀਆਂ ਦੋਵੇਂ ਦੇ ਦਾਂਗੇ।
ਜਾਣ ਦੋ ਫਿਰ।
ਬਸ ਛੋੜ ਹੀ ਹੋਣੀ ਜੇ, ਮਾਨ ਤਾਨ ਨਹੀਂ ਜੇ ਹੋਣਾ।
ਠੀਕ ਹੈ। ਲਓ ਬਾਈ ਜੀ, 40-40 ਹਜ਼ਾਰ ਦੀਆਂ ਸੱਜਰ ਸੂਈਆਂ ਵਹਿੜਾਂ ਤੇ ਪਸ਼ੂ ਵੀਰ ਦੇ ਕੋਲ ਸਾਰੇ ਹੀ ਚੰਗੇ ਆ।
ਹਾਂਜੀ, ਵੇਖੋ ਥੱਲੋਂ ਲੇਵਾ ਲੂਆ ਵਿਖਾ ਲਓ ਭਾਜੀ।
ਕਰੋ ਜੀ ਚੈੱਕ, ਅਡਰ ਕੁਆਲਿਟੀ ਤੇ ਥਣਾ ਥੁਣਾ ਦਾ ਸਾਈਜ਼ ਗੈਪ ਚੈੱਕ ਕਰ ਸਕਦੇ ਜੀ ਲਾਗੇ ਤੋਂ। ਤੇ ਵੀਡੀਓ।
ਨਿੱਕੇ ਨਿੱਕੇ ਭਾ ਭਾਜੀ ਅੱਜ ਪਾਏ ਜੇ।
ਅੱਛਾ ਜੀ,
ਹਾਂਜੀ, ਬਾਕੀ ਇਹੋ ਬੇਨਤੀ, ਤਸੱਲੀ ਕਰਕੇ ਚੋ ਚਵਾ ਕੇ ਖੜੋ ਸਾਡੇ ਘਰੋਂ।
ਠੀਕ ਹੈ, ਠੀਕ ਹੈ।
ਹਾਂਜੀ।
ਲਓ ਬਾਈ ਜੀ, ਹਰ ਵੀਡੀਓ 'ਚ ਬੇਨਤੀ ਵੀਰ ਕਰਦਾ ਵਾ ਕਿ ਜਿਹੜਾ ਸੋਇਆ ਪਸ਼ੂ ਆਪਣੀ ਚਵਾਈ ਕਰਕੇ ਖੜਿਆ ਕਰੋ ਤੇ ਜਿਹੜਾ ਗੱਭਣ ਹੈ ਆਪਣਾ ਟਿੱਪ ਕੇ ਖੜਿਆ ਕਰੋ। ਤੇ ਸਵਾਗਤ ਹੈ ਸਾਰੇ ਵੀਰਾਂ ਦਾ ਢਿੱਲੋਂ ਡੇਅਰੀ ਫਾਰਮ ਰਾਜਸਥਾਨ ਤੋਂ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਭਰਾਵਾਂ ਦਾ।